ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਆਪ ਜੀ ਨੇ ਦਰਸ਼ਨ ਕੀਤੇ ਗੁਰਦੁਆਰਾ ਤ੍ਰਿਵੇਣੀ ਘਾਟ ਸਾਹਿਬ। ਇਹ ਗੁਰੂ ਕੇ ਲਾਹੌਰ, ਜਦੋਂ ਸਾਧ ਸੰਗਤ ਜੀ, ਗੁਰੂ ਸਾਹਿਬ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੀ ਵਿਆਹ ਰਸਮ ਮੌਕੇ ਤੇ ਜਦੋਂ ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਸਾਹਿਬ ਨੇ ਲਾਹੌਰ ਦੀ ਬਜਾਏ ਇੱਥੇ ਗੁਰੂ ਕਾ ਲਾਹੌਰ ਵਸਾ ਕੇ ਤੇ ਗੁਰੂ ਸਾਹਿਬ ਦੀ ਸ਼ਾਦੀ ਦਾ ਕਾਰਜ ਰਚਾਇਆ। ਤੇ ਇੱਥੇ ਉਸ ਸਮੇਂ ਜਦੋਂ ਬਰਾਤ ਜੰਝ ਆਈ ਤੇ ਜਿੱਦਾਂ ਆਮ ਰਵਾਇਤਾਂ ਮੁਤਾਬਕ ਅਸੀਂ ਦੇਖਦੇ ਹਾਂ ਕਿ ਖੱਤਰੀ ਪਰਿਵਾਰਾਂ 'ਚ ਖਾਸ ਕਰ ਉਹਨਾਂ ਦਿਨਾਂ 'ਚ ਬੜੀ ਇੱਕ ਰਸਮ ਹੁੰਦੀ ਸੀ ਕਿ ਜਿਹੜਾ ਬੱਚਾ ਹੁੰਦਾ ਸੀ, ਉਹ ਖੱਤਰੀ ਬੱਚਾ ਜਿਹੜਾ ਹੈ ਉਹ ਸ਼ਸਤਰ ਚਲਾ ਕੇ ਦਿਖਾਉਂਦਾ ਸੀ। ਤੇ ਗੁਰੂ ਸਾਹਿਬ ਨੇ ਇੱਥੇ ਆਪਣੇ ਬਰਛੇ ਦਾ ਜੌਹਰ ਦਿਖਾਏ ਤੇ ਇੱਥੇ ਜਿਹੜੀ ਹੈ ਪਾਣੀ ਦੇ ਪ੍ਰਗਟ ਕੀਤਾ। ਉਹ ਤਿੰਨ ਧਾਰਾਵਾਂ ਪਾਣੀ ਦੀਆਂ ਪ੍ਰਗਟ ਕੀਤੀਆਂ ਤੇ ਜੋ ਕਿ ਤ੍ਰਿਵੇਣੀ ਘਾਟ ਦੇ ਨਾਂ ਤੋਂ ਮਸ਼ਹੂਰ ਹੋਇਆ। ਤੇ ਆਪ ਸਭ ਜਾਣੋ, ਸੰਗਤ ਜਿੱਦਾਂ ਜਾਣਦੇ ਹੋ, ਗੁਰੂ ਸਾਹਿਬ ਆਪਣੇ ਜਿੰਨੇ ਵੀ ਉਹਨਾਂ ਨੇ ਆਪਣੇ ਕੌਤਕ ਦਿਖਾਏ ਨੇ, ਉਹਨਾਂ ਦੇ ਨਾਲ ਉਹਨਾਂ ਨੇ ਕੁਝ ਐਸਾ ਦਿੱਤਾ ਹੈ ਜਿੱਦਾਂ ਕਿ ਸਮਾਜ ਦੀ ਭਲਾਈ ਦਾ ਵੀ ਕੰਮ ਹੋਏ। ਤੇ ਇਹ ਪਾਣੀ ਜੋ ਇਸ ਇਲਾਕੇ 'ਚ ਬਿਲਕੁਲ ਪਾਣੀ ਦੀ ਕਮੀ ਸੀ, ਤੇ ਉਸ ਕਮੀ ਨੂੰ ਬਿਲਕੁਲ ਉਹਨੇ ਪੂਰਾ ਕੀਤਾ ਹੈ ਔਰ ਅੱਜ ਤੱਕ ਵੀ ਇਹ ਜਿਹੜਾ ਪਾਣੀ ਦਾ ਸਰੋਤ ਹੈ, ਇਸ ਇਲਾਕੇ 'ਚ ਕਮੀ ਨੂੰ ਪੂਰਾ ਕਰ ਰਿਹਾ ਹੈ। ਇਹਨਾਂ ਹੀ ਸ਼ਬਦਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ।